ਜੀਵਨ ਦੇ ਵਿੱਚ ਦੁੱਖ ਸੀ, ਮੁਸੀਬਤਾਂ ਸੀਗੀਆਂ, ਹਾਲਾਤ ਸੀ, ਪਰੇਸ਼ਾਨੀਆਂ ਸੀ। ਹਾਲੇਲੂਇਆ। ਇਹ ਨਹੀਂ ਕਿ ਮੈਂ ਰੱਬ ਨੂੰ ਮੰਨਣ ਵਾਲੀ ਨਹੀਂ ਸੀ, ਰੱਬ ਨੂੰ ਮੰਨਣ ਵਾਲੀ ਸੀ। ਜੋ ਉਹਨਾਂ ਦੇ ਹੁਕਮ ਸੀਗੇ, ਜੋ ਵਿਧੀਆਂ ਸੀ, ਮੈਂ ਉਹਨਾਂ ਨੂੰ ਵੀ ਪੂਰਾ ਕਰਦੀ ਸੀ। ਮੈਂ ਗੁਰੂ ਦੇ ਘਰ ਜਾਂਦੀ ਸੀ, ਮੈਂ ਪਾਠ ਪੂਜਾ ਕਰਨ ਵਾਲੀ ਸਾਂ, ਪਰ ਫਿਰ ਵੀ ਮੇਰੀ ਜ਼ਿੰਦਗੀ ਦੇ ਵਿੱਚ ਬੜੇ ਦੁੱਖ ਤੇ ਮੁਸੀਬਤਾਂ ਸੀ। ਮੈਂ ਆਪਣੀ ਪੂਰੀ ਸ਼ਰਧਾ ਦੇ ਨਾਲ ਜੀ ਸੇਵਾ ਕਰਨੀ, ਲੰਗਰ ਪਾਣੀ ਬਣਾਉਣਾ, ਭਾਂਡਾ ਛੰਨਾ ਮਾਂਜਣਾ, ਸੇਵਾ ਕਰਨੀ ਆ, ਪਰ ਮੈਨੂੰ ਕਿਤੇ ਵੀ ਅਰਾਮ ਨਹੀਂ ਸੀ। ਇੱਕ ਦਿਨ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਤੇ ਮੈਨੂੰ ਆ ਸ਼ੈਤਾਨ ਸ਼ੈਤੂਨ ਦਾ ਨਹੀਂ ਸੀ ਪਤਾ ਹੈਗਾ ਵੀ ਸ਼ੈਤਾਨ ਵੀ ਹੁੰਦਾ ਹੈ। ਹਾਲੇਲੂਇਆ। ਕਿਉਂਕਿ ਗੁਰੂ ਘਰ ਜਾਣ ਵਾਲੇ ਸੀ, ਵਹਿਮਾਂ ਭਰਮਾਂ ਵਿੱਚ ਮੈਂ ਫਸਣ ਵਾਲੀ ਨਹੀਂ ਸੀ। ਸਾਡਾ ਪਰਿਵਾਰ ਸਾਰਾ ਗੁਰੂ ਘਰ ਜਾਣ ਵਾਲਾ ਸੀ। ਪਰ ਜਦੋਂ ਮੇਰੀ ਜ਼ਿੰਦਗੀ 'ਚ ਦੁੱਖ ਆਏ ਤਾਂ ਕਿਸੇ ਨੇ ਦੱਸ ਪਾਈ ਮੇਰੀ ਸੱਸ ਨੂੰ, ਕਹਿਣ ਲੱਗੇ ਇਸ ਤਰ੍ਹਾਂ ਕਰੋ, ਆਪਣੀ ਨੂੰਹ ਨੂੰ ਨਾ ਫਲਾਣੀ ਫਲਾਣੀ ਜਗ੍ਹਾ ਤੇ ਤੁਸੀਂ ਲੈ ਕੇ ਜਾਓ, ਹੋ ਸਕਦਾ ਕਿ ਇਹਨੇ ਕੁਛ ਕੀਤਾ ਨਾ, ਕਿਉਂਕਿ ਦਵਾਈ ਖਾਂਦੀ, ਮੈਡੀਸਿਨ ਖਾਂਦੀ ਹੈ, ਠੀਕ ਨਹੀਂ ਹੁੰਦੀ, ਤੇ ਤੁਸੀਂ ਇਹ ਵੀ ਕਰਕੇ ਵੇਖ ਲਓ। ਜਦ ਮੈਂ ਪਹਿਲੀ ਵਾਰ ਫਸਟ ਟਾਈਮ ਏਦਾਂ ਮੈਨੂੰ ਕਿਤੇ ਖੜਿਆ, ਉਹਨਾਂ ਨੇ ਕਿਹਾ ਲਗਾਤਾਰ ਆਉਣਾ, ਅਸੀਂ ਉਵੇਂ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਹਿ ਦਿੱਤਾ ਜਿਵੇਂ ਵਹਿਮਾਂ ਭਰਮਾਂ ਚ ਪਾਉਂਦੇ ਜੀ, ਤੁਹਾਡੇ ਗਵਾਂਢੀਆਂ ਨੇ ਕੀਤਾ ਜੀ, ਉਹਨਾਂ ਨੇ ਪੱਕਾ ਹੱਥ ਪਾਇਆ ਜੀ, ਉਹਨਾਂ ਨੇ ਉਹ ਕੀਤਾ ਜੀ, ਇਹ ਕੀਤਾ। ਅਸੀਂ ਫਿਰ ਵੀ ਚਲੋ ਜਾਂਦੇ ਰਹੇ। ਜਿੱਦਾਂ ਜਿੱਦਾਂ ਉਪਾਅ ਦੱਸੇ, ਜੋ ਜੋ ਦੱਸੇ, ਆਪਾਂ ਆਪਣੇ ਦੁੱਖਾਂ ਲਈ ਕੀਤਾ। ਪੰਜ ਛੇ ਮਹੀਨੇ ਗਏ ਤੇ ਪੰਜ ਛੇ ਮਹੀਨੇ ਬਾਅਦ ਉਹਨਾਂ ਨੇ ਕਹਿਤਾ ਜੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਤੁਹਾਡਾ ਇਲਾਜ ਨਹੀਂ ਕਰ ਸਕਦੇ, ਸਾਡੇ ਵੱਸ ਦੀ ਗੱਲ ਨਹੀਂ ਹੈ। ਸੱਚ ਕਰਕੇ ਜਾਣਿਓ ਕਿ ਮੈਂ ਉਹ ਹਰ ਜਗ੍ਹਾ ਤੇ ਗਈ ਜਿੱਥੇ ਮੈਂ ਨਹੀਂ ਵੀ ਜਾਣਾ ਸੀ। ਕੋਈ ਦੇਵੀ ਦੇਵਤਾ ਨਹੀਂ ਛੱਡਿਆ, ਕੋਈ ਜਗ੍ਹਾ ਨਹੀਂ ਸਿਆਣੇ ਦੀ ਛੱਡੀ, ਕੋਈ ਬਾਬਾ ਪੀਰ ਫਕੀਰ ਨਹੀਂ ਛੱਡਿਆ ਜਿੱਥੇ ਮੈਂ ਨਹੀਂ ਗਈ। ਮੈਂ ਘੱਟੋ ਘੱਟ ਅੱਠ ਦਸ ਸਾਲ ਧੱਕੇ ਖਾਧੇ। ਹਾਲੇਲੂਇਆ। ਆਖਰ ਵਿੱਚ ਇੱਕ ਸਮਾਂ ਇਦਾਂ ਦਾ ਆ ਗਿਆ ਕਿ ਉਦੋਂ ਮੇਰੇ ਉੱਤੇ ਦੁਸ਼ਟ ਆਤਮਾ ਦਾ ਬੜਾ ਜ਼ੋਰ ਸੀ। ਮੈਨੂੰ ਇਦਾਂ ਲੱਗਦਾ ਕਿ ਅੱਜ ਮੇਰਾ ਆਖਰੀ ਦਿਨ ਹੈ। ਔਰ ਮੇਰੇ ਤੋਂ ਪਹਿਲਾਂ ਮੇਰੇ ਮੰਮੀ ਚਰਚ ਵਿੱਚ ਗਏ ਸੀ, ਖੁਦਾ ਨੇ ਉਹਨਾਂ ਦੇ ਜੀਵਨ 'ਚ ਕੰਮ ਕੀਤਾ। ਔਰ ਮੇਰੀ ਮੰਮੀ ਨੇ ਫੋਨ ਕਰਕੇ ਕਿਹਾ ਮੇਰੇ ਸਾਹਿਬ ਨੂੰ ਕਿ ਤੁਸੀਂ ਇਦਾਂ ਕਰੋ ਕਿ ਤੁਸੀਂ ਉਹਨੂੰ ਚਰਚ ਵਿੱਚ ਲੈ ਕੇ ਆਓ। ਤੁਹਾਨੂੰ ਪਤਾ ਇਹ ਜਿਹੜੇ ਸਿੱਖ ਹੁੰਦੇ ਆ ਨਾ, ਸਰਦਾਰ ਹੁੰਦੇ, ਇਹ ਸਾਰੀ ਜਗ੍ਹਾ ਤੇ ਚੱਲ ਜਾਣਗੇ। ਹਾਲੇਲੂਇਆ। ਪਰ ਯਿਸੂ ਦੇ ਘਰ ਵਿੱਚ ਆਂਦੇ ਜਾਣਾ ਨਹੀਂ। ਹਾਲੇਲੂਇਆ। ਇਹ ਕਹਿਣ ਲੱਗੇ ਕਿ ਆਪਾਂ ਨਹੀਂ ਜਾਣਾ, ਮੈਂ ਹੁਣ ਕਿਤੇ ਵੀ ਨਹੀਂ ਇਹਨੂੰ ਖੜਨਾ, ਮਰਦੀ ਤੇ ਮਰੇ। ਹਾਲੇਲੂਇਆ। ਹੁਣ ਨਹੀਂ ਮੈਂ ਕਿਤੇ ਵੀ ਖੜਨਾ। ਚਲੋ ਜੀ, ਸਾਡੀ ਮਾਤਾ ਲੈ ਕੇ ਆਈ ਪ੍ਰਭੂ ਦੇ ਦਾਸਾਂ ਨੂੰ। ਉਹਨੇ ਕਿਹਾ ਨਹੀਂ ਖੜਨਾ, ਮੈਂ ਪ੍ਰਭੂ ਦੇ ਦਾਸਾਂ ਨੂੰ ਘਰ ਵਿੱਚ ਲੈ ਆਉਣੀ। ਲੈ ਕੇ ਆਏ, ਉਹਨਾਂ ਨੇ ਮੇਰੇ ਤੇ ਪ੍ਰਾਰਥਨਾ ਕੀਤੀ, ਮੈਨੂੰ ਇੰਨਾ ਜਿੰਨਾ ਵੀ ਫਰਕ ਨਹੀਂ ਪਿਆ। ਮੈਨੂੰ ਕਹਿਣ ਲੱਗੇ ਤੁਸੀਂ ਸੰਡੇ ਨਾ ਚਰਚ ਵਿੱਚ ਆਉਣਾ।
ਬਟਾਲੇ ਲਾਗੇ ਪਿੰਡ ਆ ਬਾਸਰਪੁਰ, ਉੱਥੋਂ ਦੇ ਪਾਸਟਰ ਪ੍ਰਤਾਪ ਸੀਗੇ, ਉਹਨਾਂ ਦਾ ਨਾਮ ਪਾਸਟਰ ਪ੍ਰਤਾਪ ਆ। ਜਦ ਮੈਂ ਉੱਥੇ ਗਈ, ਕੋਈ ਦੁਸ਼ਟ ਆਤਮਾ ਨਹੀਂ ਜ਼ਾਹਰ ਹੋਈ, ਕੁਛ ਨਹੀਂ ਹੋਇਆ। ਮੈਂ ਦੋ ਤਿੰਨ ਹਫ਼ਤੇ ਲਗਾਤਾਰ ਗਈ। ਮੈਂ ਕਿਹਾ ਵੀ ਫਿਰ ਇਹ ਤਿੰਨ ਹਫ਼ਤੇ ਜਾ ਕੇ ਤੇ ਮੈਂ ਕਿਹਾ ਕਿ ਕੋਈ ਫਾਇਦਾ ਤੇ ਹੋਇਆ ਨਹੀਂ, ਹਾਲਾਤ ਉਦਾਂ ਹੀ ਆ, ਪਰ ਇੱਥੇ ਆਣ ਕੇ ਵੀ ਕੁਛ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਹੁਣ ਪ੍ਰਭੂ ਭੋਜ ਆ, ਅਗਲੇ ਹਫ਼ਤੇ ਤੁਸੀਂ ਆਉਣਾ। ਅਸੀਂ ਗਏ, ਰੱਬ ਦੇ ਦਾਸ ਇਕੱਠੇ ਹੋਏ ਮੇਰੇ ਸਾਰੀ ਕਲੀਸਿਆ ਲਾਂਭੇ, ਤੇ ਜਦ ਉਹਨਾਂ ਨੇ ਮੇਰੇ ਤੇ ਪ੍ਰਾਰਥਨਾ ਸ਼ੁਰੂ ਕੀਤੀ ਤੇ ਦੁਸ਼ਟ ਆਤਮਾ ਜ਼ਾਹਰ ਹੋਈ। ਹਾਲੇਲੂਇਆ। ਜਦ ਦੁਸ਼ਟ ਆਤਮਾ ਜ਼ਾਹਰ ਹੋਈ ਤਾਂ ਪਹਿਲਾਂ ਤਾਂ ਮੇਰੇ ਕਦੀ ਸਿਰ ਨੂੰ ਦਰਦ ਤੇ ਕਮਰ ਨੂੰ ਦਰਦ ਤੇ ਕਦੀ ਗੁੱਝੀਆਂ ਬਿਮਾਰੀਆਂ ਸੀ ਮੇਰੇ ਬਦਨ ਵਿੱਚ, ਕਦੀ ਮੇਰੀਆਂ ਲੱਤਾਂ ਨੂੰ ਕੁਛ ਹੋਣਾ, ਕਦੀ ਕੁਝ ਹੋਣਾ। ਪਰ ਜਦੋਂ ਦੁਸ਼ਟ ਆਤਮਾ ਜ਼ਾਹਰ ਹੋਈ, ਫਿਰ ਮੇਰਾ ਹਰ ਰੋਜ਼ ਹੀ ਨਰਕ ਦਾ ਬਣ ਗਿਆ। ਹਾਲੇਲੂਇਆ। ਮੈਂ ਚਰਚ 'ਚ ਆਉਂਦੀ ਹਾਂ, ਉੱਥੇ ਵੀ ਮੇਰਾ ਬੜੀ ਮੰਦੀ ਹਾਲਤ ਹੁੰਦੀ ਸੀ, ਮੇਰੇ ਲਈ ਪ੍ਰਾਰਥਨਾ ਕਰਦੇ ਸੀ ਪਰ ਮੈਂ ਚੰਗੀ ਨਹੀਂ ਹੁੰਦੀ। ਘਰ ਆਣ ਕੇ ਵੀ ਮੇਰੀ ਮੰਦੀ ਹਾਲਤ ਹੋ ਜਾਂਦੀ ਸੀ। ਔਰ ਫਿਰ ਸਾਹਿਬ ਕਿਸੇ ਵੇਲੇ ਗੁੱਸੇ 'ਚ ਆ ਜਾਂਦੇ, ਕਹਿਣਾ ਅਸੀਂ ਉੱਥੇ ਵੀ ਜਾਂਦੇ ਆ, ਦੁਆ ਵੀ ਘਰ ਵਿੱਚ ਕਰਦੇ, ਫਿਰ ਵੀ ਆਪਾਂ ਚੰਗੇ ਨਹੀਂ ਹੁੰਦੇ। ਮੇਰਾ ਇੱਕ ਪੂਰਾ ਸਾਲ ਇਸੇ ਤਰ੍ਹਾਂ ਲੰਘਿਆ। ਕਿਸੇ ਦਾ ਇੱਕ ਹਫ਼ਤਾ ਹੁੰਦਾ, ਕਿਸੇ ਦਾ ਦੋ ਹੁੰਦਾ, ਕਿਸੇ ਦਾ ਮਹੀਨਾ, ਪਰ ਮੇਰਾ ਪੂਰਾ ਇੱਕ ਸਾਲ ਤੋਂ ਉੱਤੇ ਲੰਘਿਆ ਇਸੇ ਤਰ੍ਹਾਂ। ਔਰ ਮੈਂ ਬੜੇ ਦੁੱਖਾਂ ਵਿੱਚ। ਫਿਰ ਜਦੋਂ ਪੱਚੀ ਦਸੰਬਰ ਆਇਆ ਤਾਂ ਵੱਡਾ ਦਿਨ ਸੀ, ਤਾਂ ਸਾਰੀ ਕਲੀਸਿਆ ਜਿਹੜੀ ਨੱਚ ਗਾ ਕੇ ਪ੍ਰਭੂ ਦੀ ਮਹਿਮਾ ਕਰਦੀ, ਤੇ ਇੱਕ ਮੈਂ ਇਕੱਲੀ ਸਾਂ ਜਿਹੜੀ ਗੋਡਿਆਂ ਦੇ ਭਾਰ ਹੋ ਕੇ ਪ੍ਰਭੂ ਦੇ ਅੱਗੇ ਰੋਣ ਡਈ ਸਾਂ। ਹਾਲੇਲੂਇਆ। ਔਰ ਮੈਂ ਪ੍ਰਭੂ ਦੇ ਨਾਲ ਇੱਕ ਵਾਅਦਾ ਕੀਤਾ ਸੀ ਉਦੋਂ, ਮੈਂ ਕਿਹਾ ਪਰਮੇਸ਼ਰ ਜੇ ਤੂੰ ਮੈਨੂੰ ਬਚਾ ਲੇਗਾ ਤੇ ਜ਼ਿੰਦਗੀ ਤੇਰੀ ਆ। ਹਾਲੇਲੂਇਆ। ਇਹਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰੀ, ਤੇ ਨਹੀਂ ਤੇ ਪ੍ਰਭੂ ਫਿਰ ਮੌਤ ਆਣੀ, ਫਿਰ ਮੈਨੂੰ ਮੌਤ ਦੇ ਦੇ। ਹਾਲੇਲੂਇਆ। ਤੇ ਪ੍ਰਭੂ ਨੇ ਮੈਨੂੰ ਮੌਤ ਨਹੀਂ ਦਿੱਤੀ, ਮੈਨੂੰ ਮੌਤ ਵਿੱਚੋਂ ਕੱਢ ਕੇ ਜੀਵਨ ਦਿੱਤਾ ਹੈ। ਹਾਲੇਲੂਇਆ। ਤਾਂ ਪਰਮੇਸ਼ਰ ਨੇ ਪੰਦਰਾਂ ਦਿਨਾਂ ਬਾਅਦ ਮੇਰਾ ਪਵਿੱਤਰ ਆਤਮਾ ਦੇ ਨਾਲ ਅਭਿਸ਼ੇਕ ਕੀਤਾ। ਹਾਲੇਲੂਇਆ। ਜ਼ੋਰਦਾਰ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਔਰ ਉਹ ਦਿਨ ਹੈ ਤੇ ਅੱਜ ਦਾ ਦਿਨ ਹੈ, ਕਦੀ ਮੇਰੀ ਜ਼ਿੰਦਗੀ 'ਚ ਹਾਲਾਤ ਨਹੀਂ ਆਏ, ਕਦੀ ਉਹ ਪਰੇਸ਼ਾਨੀਆਂ ਨਹੀਂ ਆਈਆਂ, ਕਦੀ ਉਹ ਦੁੱਖ ਤੇ ਮੁਸੀਬਤਾਂ ਨਹੀਂ ਆਈਆਂ। ਹਾਲੇਲੂਇਆ। ਆਪਣੇ ਲੋਕਾਂ ਨੂੰ ਪਰਮੇਸ਼ਰ ਆਸ਼ੀਸ਼ ਦਿੰਦਾ ਹੈ, ਤੁਹਾਨੂੰ ਆਸ਼ੀਸ਼ ਦੇਣ ਵਾਲਾ ਪਰਮੇਸ਼ਰ। ਇਹ ਨਾ ਆਖੋ ਕਿ ਮੈਂ ਇੱਕ ਹਫ਼ਤੇ ਜਾਵਾਂ, ਦੋ ਜਾਵਾਂ, ਮੈਂ ਤਾਂ ਅਜੇ ਚੰਗੀ ਹੋਈ ਨਹੀਂ। ਪ੍ਰਭੂ ਕਰਨਾ ਚਾਹੁੰਦਾ। ਮੈਂ ਚਾਹੁੰਦੀ ਸਾਂ, ਮੈਂ ਸਿਰਫ ਆਪਣੀ ਚੰਗਿਆਈ ਲੈਣ ਲਈ ਗਈ ਸਾਂ ਪ੍ਰਭੂ ਦੇ ਘਰ ਵਿੱਚ, ਉਹਦੀ ਸੇਵਾ ਕਰਨ ਵਾਸਤੇ ਨਹੀਂ। ਹਾਲੇਲੂਇਆ। ਪਰ ਪ੍ਰਭੂ ਦੀ ਯੋਜਨਾ ਮੇਰੀ ਜ਼ਿੰਦਗੀ 'ਚ ਕੁਝ ਹੋਰ ਸੀਗੀ।
ਪਰਮੇਸ਼ਰ ਚਾਹੁੰਦਾ ਕਿ ਮੈਂ ਆਪਣੀ ਬੇਟੀ ਨੂੰ ਇਸਤੇਮਾਲ ਕਰਾਂ। ਤੇ ਉਹ ਜਿਹੜਾ ਮੇਰਾ ਇੱਕ ਸਾਲ ਤੋਂ ਵੀ ਉੱਤੇ ਸਮਾਂ ਲੰਘਿਆ, ਉਹ ਮੇਰਾ ਤਿਆਰੀ ਦਾ ਸਮਾਂ ਸੀ ਉਦੋਂ। ਹਾਲੇਲੂਇਆ। ਉਹਨਾਂ ਦਿਨਾਂ ਵਿੱਚ ਮੈਂ ਇੰਨਾ ਰੋਜ਼ਾ ਤੇ ਪ੍ਰਾਰਥਨਾ ਕੀਤੀ, ਇੰਨਾ ਵਚਨ ਨੂੰ ਪੜ੍ਹਿਆ ਕਿ ਮੇਰੇ ਪਰਮੇਸ਼ਰ ਨੇ ਮੈਨੂੰ ਉਹ ਵੱਡਾ ਅਭਿਸ਼ੇਕ ਦਿੱਤਾ ਕਿ ਉਹ ਦੁਸ਼ਟ ਆਤਮਾ ਵਾਲੇ, ਉਹ ਰੋਗੀ ਜਦੋਂ ਆਉਂਦੇ ਨੇ ਤੇ ਮੇਰਾ ਪਰਮੇਸ਼ਰ ਉਹਨਾਂ ਨੂੰ ਚੰਗਿਆ ਕਰ ਦਿੰਦਾ। Hallelujah, hallelujah. ਐਸਾ ਪਰਮੇਸ਼ਰ ਮੈਂ ਨਹੀਂ ਕਰਨ ਵਾਲੀ, ਮੇਰਾ ਪਰਮੇਸ਼ਰ ਕਰਨ ਵਾਲਾ ਹੈ। ਹਾਲੇਲੂਇਆ। ਉਹ ਆਪਣੇ ਲੋਕਾਂ ਨੂੰ ਐਸੇ ਬਣਾ ਦਿੰਦਾ ਹੈ। ਹਾਲੇਲੂਇਆ। ਉਹ ਕਹਿੰਦਾ ਮੈਂ ਤੁਹਾਨੂੰ ਖਾਕ ਵਿੱਚ ਚੁੱਕ ਕੇ ਤੇ ਪਤਵੰਤਾਂ ਵਿੱਚ ਬਿਠਾ ਦੇਵਾਂਗਾ।